ਦੇਪਾ ਜਾਵੇਗਾ ਔਰ ਡੋ ਬਣ ਜੇ ਜੱਫੇ ਲੱਗਣਗੇ ਔ ਚੱਗ ਵੇਖੂ ਮੇਰੇ ਮਿੱਤਰੋ ਉਹ ਧਰਤੀ ਪਿੰਡ ਗਲੋਬੀ ਦੀ ਅੱਜ ਦੇ ਦਿਨ ਦਾ ਫਾਈਨਲ ਹੈ ਆ 2000 ਰਵੀ ਦਾ ਫੜ ਕੇ ਲੈ ਜਾਓ ਸਾਡੇ ਨੂੰ 2000 ਵੀਰ ਜੀ ਨਾਲ ਦੀ ਨਾਲ ਫੜ ਕੇ ਲੈ ਜਾਓ ਹੱਥ ਪੱਜ ਕੇ ਬਣਦੀ ਹੈ ਕਿਉਂਕਿ ਤੇਰਾ ਵੀ ਮੰਗੇ ਪਿੰਡੇ ਦੀ ਕਮਾਈ ਆ ਇਹ 10 ਰੁਪਏ ਵੀ ਕਦੇ ਭੁੱਲ ਭੁਲੇਖੇ ਸਾਡੀ ਜੇਬ ਚਲੇ ਗਏ ਤੇ ਕਈ ਹਜ਼ਾਰ ਸਾਡਾ ਨਿਕਲਦਾ ਬਿੱਲੀ ਆ ਗਿਆ ਨੌਜਵਾਨ ਆ ਕਬੱਡੀ ਕਬੱਡੀ ਇਹ ਘਾਟੀ ਦੇ ਕੌਡੀ ਕਪੜਾ ਫਾਈਨਲ ਹੈ ਇਹਨੇ ਸ਼ੀਲੋ ਗੰਦੇ ਆ ਆ ਟੱਕਰ ਆ ਆ ਟੱਕਰ ਆ ਆ ਟੱਕਰ ਦੇ ਤੇਰੀ ਤੇਰੀ ਮੇਰੇ ਵੀਰੋ ਆਹ ਜੱਲਾ ਸ਼ਾਜੀ ਸ਼ਾਹਜਾਦਾ ਕੌਡੀ ਦਾ ਕਾਲਿਆ ਰਸ਼ੀਨ ਵਾਲਿਆ ਤੈਨੂੰ ਵੱਡੀਆਂ ਮਾਰਕਾ ਅੱਜ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਗਿਆ ਹੈ ਅਰਸ਼ਦੀਪ ਕਾਲਾ ਖੇਡ ਕੌਡੀ ਉੱਚ ਲਿਖਦਾ ਟੌਪ ਦਾ ਬੰਦੇ ਸਹਰਾ ਅੱਜ ਘੋਟੀ ਪਿੰਡ ਵਿੱਚ ਅੱਜ ਕੰਦੇ ਬੇਨਾ ਦੁਨਿਆ ਤੋਂ ਵਾਲੀ ਗੱਲ ਪਣੀ ਪਈ ਇੱਕ ਪਾਸੇ ਇੰਦਰਜੀਤ ਹੈ ਨਾਲ ਕਹਿੰਦੇ ਮਨੋਪਰਾ ਲੱਗਾ ਹੋਇਆ ਕੱਲ ਸ਼ੈਫਟ ਹੋ ਗਿਆ ਏ ਬਸ ਤਿੰਦੇ ਪਿੰਡੀ ਜਾ ਕੇ ਪਰ ਰਵੀ ਕੱਲ ਭੱਜ ਗਿਆ ਅਮਰੀਕ ਅਗਦੀ ਕਾਦੀ ਆਪੇ ਪਾ ਗਿਆ ਖੀਰਾ ਵਾਲੀਆ ਪਿੰਡ ਖੀਰਾ ਵਾਲੀਏ ਦੇ ਪਿੰਡੇ ਵਿੱਚੋਂ ਅੱਗ ਨਿਕਲ ਰਹੀ ਜੀਵ ਜੀਵਨ ਸਭੀ ਦੇ ਅਮਣ ਬੁਲਡਵੀ ਰੇਡ ਤੇ ਦੂਰ 3000 ਹੈ ਪਤਾ ਨਹੀਂ 2 ਹੈ ਪਤਾ ਨਹੀਂ 3 ਹੈ ਇੱਧਰ ਦੇਵਾਂਗੇ ਬੁਲਟ ਜੀਵਨ ਸੰਦੀਪ ਅਮਨ ਉਹਨਾਂ ਵੱਲੋਂ ਤੇਰੇ ਲਈ ਬੱਡੇ ਪਿਆਰ ਤੇ ਸਤਿਕਾਰ ਦੇ ਜਹੂਰ ਜੀ ਪੈਸੇ ਲੱਜੋ ਨਾਲ ਦੀ ਨਾਲ ਬਿੱਲੇ ਆ ਮੈਜਰ ਆਹ ਘਾੜੀ ਆ ਸ਼ੰਨਾ ਵਾਲਾ ਮਾਕੀ ਗੱਲਾਂ ਕਰਦੇ ਸੋ ਵੀ ਇਹ ਤੇ ਮੁੰਡਾ ਜਿਹੜਾ ਅਨੰਦਪੁਰ ਸਾਡੀ ਧਰਤੀ ਤੋਂ ਤਿੰਨ ਦਿਨ ਲਗਾਤਾਰ ਹੀ ਬੈਸਤਾ ਗਿਆ ਔਰ ਤੜੀ 20 ਦੇ ਮੈਦਾਨਾਂ ਵਿੱਚ ਲਗਾਤਾਰ ਤਿੰਨ ਵਾਰ ਉਤਮ ਆ ਆ ਕਬੱਡੀ ਦਾ ਖਿਡਾਰੀ ਲਾਲੀ ਢੇਸੀ ਦਾ ਮਾਣ ਹੈ ਇਸ ਮੁੰਡੇ ਦੀ ਖੇਡ ਉੱਤੇ ਲਓ ਅਗਲੀ ਕਬੱਡੀ ਮੇਜਰ ਭਰੋਰ ਹੁਣਾਂ ਦਾ ਕਰਨਪਾਲਸ ਤੋਂ ਲੰਮੇ ਕੇ ਹੈਪੀ ਘੋਟੀ ਵਾਲਾ ਤੇ लाੜੀ ਸਿੱਧੂ ਜਿਹਦਾ ਚੱਠਾ ਗਵਿੰਦਪੁਰਾ ਪਿੰਡ ਹੈ ਇਹ ਸਾਰੇ ਪਰਾਦੇ ਦੇ ਹੈ ਰਲ ਮਿਲ ਕੇ ਕਬੱਡੀ ਕਰਾ ਰਿਹਾ ਹੈ ਅਗਲੀ ਕਾਟੀ ਮਡਾਨ ਅੰਦਰ ਖੀਰਾ ਮਾਰ ਗਿਆ ਬੋਟ ਆ ਗਿਆ ਤੇ ਖੀਰਾ ਮਾਰ ਗਿਆ ਬੁੱਟ ਤੋਂ ਲੋਕੀ ਤੁਗ ਤੁਗ ਕਹਿੰਦੇ ਅੱਜ ਕਰੋਟੀ ਦੇ ਕੱਪ ਦੇ ਉੱਤੇ ਆਓ ਦੇਖਣ ਆ ਗਏ ਪੈਂਦੇ ਮੇਲਾ ਚੇਤੀ ਦਾ ਮੇੜ ਕੇ ਪਰਵਾਤ ਦਾ ਸਭ ਲਈ ਦਿਲੋਂ ਦਿਵਾਵਾ ਦੇ ਆਹ ਸਾਹਮਣੇ ਕਹਿੰਦੇ ਰੇਡ ਪੈ ਗਈ ਹੈ ਹਜ਼ਾਰਾਂ ਵਾਲਾ ਕੰਮ ਕਹਿੰਦੇ ਮੁੰਡੇ ਬਾਈ ਹੈਪੀ ਕਹਿੰਦਾ ਵੀ ਗੱਲ ਆਪਾਂ 25 30 ਹਜ਼ਾਰ ਤੋਂ ਉੱਤੇ ਲਾ ਜੀਏ ਜੇ ਤਿੰਨ ਜੱਫੇ ਫਰਿਆਦ ਲਾ ਗਿਆ ਜਾਂ ਤਿੰਨ ਜੱਫੇ ਮਰਜੀ ਬਲਾ ਗਿਆ ਲਾਡੀ ਸਿੱਧੂ ਹੈਪੀ ਗਲੋਟੀ ਉਹ ਦਿੱਲੀਆ ਕਹਿੰਦੇ 32000 ਆ ਗੱਲ ਬਾਤ ਆ ਕੰਨਾਂ ਪੀ ਵਿੱਚ ਹੰਟੀ ਰਾਤ ਆ ਸਰਾ ਗੱਲ ਬਾਤ ਆ ਸਰਾ ਗੱਲ ਬਾਤ ਆ ਲੈ ਵੀ ਕੈਲਗਰੀ ਵਾਲੇ ਨੇ ਅਨ ਤਨ ਧੰਨ ਕਰਾ ਛੱਡੀ ਐ ਐਨ ਤਨ ਤਨ ਤらっしゃਦੀ ਐ ਤਿੰਨ ਵੀਰ ਸਾਡੇ ਖੜੇ ਐ ਇੱਕ ਕਬੱਡੀ ਦਾ ਟਾਪਰ ਬਲਾਰਾ ਤੇ ਦੋ ਕਮੋਟੇ ਦਾ ਤੇ ਤਿੰਨੋਂ ਇਸ ਥਾਂ ਜਦੀ ਐ ਕੈਨ ਵੀ ਪਾਈ ਐ ਕੈਨੇਡਾ ਦੇ ਸ਼ਰਕਲ ਗਰੀ ਕਦੀ ਸਰੀ ਵਿੱਚ ਰੌਣਕਾ ਕਦੀ ਬੈਂਕਪਰ ਕਦੀ ਕਾਸਟਕ ਸਟੇਡੀਅਮ ਕਦੀ ਰੌਕ ਸੈਂਟਰ ਪਰ ਇਹਨਾਂ ਸਾਈਡ ਹੁਣ ਦੇਖਦਾ ਚੌਦ ਵਿੱਚੋਂ ਸ਼ਾਇਦਾਂ ਕਬੱਡੀ ਦਾ ਹੁਣ ਚੌਦ ਵਿੱਚੋਂ ਕੜਿਆਣ ਦਾ ਪ੍ਰਤਾਪ ਜਾਂ ਤੇ ਬਿਆਰੇ ਵਾਲਾ ਜਾਂ ਤੇ ਸ਼ੀਮਾ ਹੁਣ ਕਿਹੜਾ ਕਮਾਲਾ ਦੇ ਵਿੱਚ ਵੇਖ ਤੇ ਉਹ ਪੈਂਦੀਆਂ ਕਿ ਲੋਟੀ ਜੋ ਧਮਾਲਾ ਮੇਰੇ ਦੋਸਤੋ ਪੈਂਦੀਆਂ ਕਿ ਲੋਟੀ ਜੋ ਧਮਾਲਾ ਮੇਰੇ ਦੋਸਤੋ ਤਰਨਵਲ ਸਿੱਕੂ ਤੇ ਜਰਮਨ ਸਿੱਧੀ ਉਹ ਕਹਿੰਦੇ ਵੀ ਕੋਈ ਨੀ ਸ਼ੀਲੂ ਤੋਂ 2 ਨੰਬਰ ਲੈ ਗਿਆ ਤੇ 100 ਡਾਲਰ ਜੇ ਜੱਫਾ ਪੈ ਗਿਆ ਪਰ ਸ਼ੀਲੂ ਨੂੰ ਬਾਹਰ ਤੋਂ ਸਟਕਾਰ ਬਿੱਲਿਆ ਆਹ ਸੋਹਣਾ ਇੱਕ ਪਾਸੇ ਫਰਿਆਦ ਫਰਿਆਦ ਜੱਫਾ ਨਾ ਮੜਿਆ

ਫਰਿਆਦ ਦੇ ਜੱਸਾ 1000 ਦਿੱਤਾ ਜਾਵੇਗਾ ਉਧਰ ਸੁਪੇਦਾਰ ਪਰਮਿੰਦਰ ਸਿੰਘ ਜੀ ਸਤਿਕਾਰਯੋਗ ਨੇ ਵੱਡੀ ਸ਼ਖਸੀਅਤ ਹੈ ਬਲੇ ਕਰ ਗੱਲ ਬੰਦਿਆ ਦੀ ਆ ਕਬੱਡੀ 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 ਛੰਨਾ ਵਾਲਾ ਪੂਰੀ ਐ ਚਾਚਾ ਕਮੇਟੀ ਵਿੱਚ ਹੋਈ ਜਾਂਦੀ ਆਤਾ ਆ ਚਾਚਾ ਕਮੇਟੀ ਵਿੱਚ ਹੋਈ ਜਾਂਦੀ ਆਤਾ ਆ ਚਾਚਾ ਆ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਖਾ ਨਹੀਂ ਖਾਂਦੇ ਜਿਨ੍ਹਾਂ ਨੇ ਦੌਰ ਚਲਾਏ ਉਹ ਨਾੜੇ ਦੌਰ ਨਹੀਂ ਜਾਂਦੇ ਇਹਨਾਂ ਨੇ ਦੌਰ ਚਲਾਏ ਉਹਨਾਂ ਨੇ ਦੌਰ ਨਹੀਂ ਜਾਂਦੇ ਕਾਲਾ ਰਸ਼ੀਦ ਨੂੰ ਬੇਨਤੀ ਹੈ ਕਾਲਾ ਰਸ਼ੀਦ ਮੇਰੇ ਵਾਲੇ ਮਾਈਕ ਤੇ ਆ ਜਾਵੇ ਕਾਲਾ ਰਸ਼ੀਦ ਕਾਲਾ ਰਸ਼ੀਦ ਨੂੰ ਬੇਨਤੀ ਮੇਰੇ ਮਾਈਕ ਤੇ ਕਾਲਾ ਰਸ਼ੀਦ ਆ ਜਾਓ ਜੋ ਆਉਂਦੇ ਆ ਆ ਆ ਕ੍ਰਿਸ਼ਨ ਮਧੇਸ਼ਾ ਦਾ ਸੋਖਟੜਾ ਉਹ ਮੇਰੇ ਮੈਚ ਤੇ ਆ ਜਾਣਗੇ ਇਹ ਦੇਖਦਾ ਬੱਲੇ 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 ਆ ਚਾਕਾ ਖੀਰਾਵਾਲੀਆ ਪੁਲਤ ਖੀਰਾਵਾਲੀਆ ਬਾਲ ਬਾਲ ਯੂਐਸ ਵੱਲੋਂ ਬੋਲਦੇ ਰੇਡ ਤੇ ਜਿਹੜਾ ਮੰਨ ਤੇ ਸਪਾਰ ਜਿਹੜਾ 1200 ਦਿੱਤਾ ਜਾਵੇਗਾ फरियाद शकर करिया एक पासे रवि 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 बारा बल्ले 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 एक नंबर होल्ड से ਉਹ ਨੰਬਰ ਸ਼ਕਰਪੁਰ ਦੀ ਟੀਮ ਦਾ ਹੈ ਆ ਅਗਲੀ ਕਬੱਡੀ ਫਿਰ ਟੱਕਿਆ ਧਰਤੀ ਮਾਨ ਮੱਥਾ ਕਿ ਚੁੱਸ ਚਲਾਕੀ ਨਹੀਂ ਚਲਣੀ ਤਕਸੀਮਾ ਜਰਮਨ ਦੀ ਨਾਲ ਪਿਆਰ ਦੇ ਲੁੱਟ ਲੈ ਯਾਨ ਸਾਡੀ ਅਰਬਾ ਖਰਬਾਨੀ ਨਾਲ ਪਿਆਰ ਦੇ ਲੁੱਟ ਲੈ ਯਾਨ ਸਾਡੀ ਪਰੇਲੀ ਸਾਈਡ ਹੁਣ ਦੇਖਣਾ ਵੀ ਲਾਕੇ ਦੱਸਾ ਲਾਡੀ ਸਿੱਧੂ ਕੈਲਗਰੀ ਜਰਮਨ ਸਿੱਧੂ ਤੇ ਹੈਪੀ ਖਲੋਤੀ ਬੁੱਲਣ ਦੀਆਂ ਦੋ ਕਬੱਡੀਆਂ ਤੇ ਕੈਨੇਡੀਅਨ 100 ਡਾਲਰ ਸਾਡੇ ਵੀਰਾਂ ਵੱਲੋਂ ਹੋਣਾ ਹੈ ਲੈ ਵੀ ਵੀਰ ਲਾਡੀ ਆਪਣੇ ਕੋਲੇ ਰੱਖੀ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਇਧਰ ਤੇ ਬੁੱਲਡ ਦੇ ਲਈ 100 ਡਾਲਰ ਬੁੱਲਡ ਚਲਿਆ ਗਿਆ ਲਓ ਖੇਡ ਮੈਦਾਨ ਦੇ ਵਿੱਚ ਕਿ ਚੰਨ ਚਾਨਣੀ ਰਾਤ ਮਹਿਰਮਾ ਟਿਮਟਮਾਉਂਦੇ ਤਾਰੇ ਪਿੰਡ ਘਲੋਤੀ ਮੇਲਾ ਲੱਗਿਆ ਆਏ ਖਿਡਾਰੀ ਸਾਰੇ ਚੰਨ ਚਾਨਣੀ ਰਾਤ ਮਹਿਰਮਾ ਟਿਮਟਮਾਉਂਦੇ ਤਾਰੇ ਸੋਨੀ ਯੂ ਐਸ ਏ ਪਰ ਵੀਰੇ ਸੀਲੂ ਦੇ ਤਿੰਨ ਜੱਫਿਆਂ ਤੇ 10000 ਰੁਪਇਆ ਲਓ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀਆ ਹਰਮਨ ਵਰਲਡ ਕਬੱਡੀ ਪਾਉਣ ਦੇ ਲਈ ਵਾਅਦਾ ਹੋਇਆ ਹੈ 23 ਫਰਵਰੀ ਭੱਜੀ ਆ ਰਹੀ ਹੈ ਬਲਜੀਤ ਸਿੰਘ ਦੀ ਬਾਸੀ ਜੂਹੇਗੀ ਸਾਡੇ ਵੀਰ ਸੱਦਾ ਦਿੰਦੇ ਆ ਚੜ੍ਹਦਾ ਪੰਜਾਬ ਸਪੋਰਟਸ ਕਲੱਬ ਸੈਕਰਾਮੈਂਟੋ ਵਾਲੇ ਲਓ ਖੇਡ ਮੈਦਾਨ ਦੇ ਵਿੱਚ ਬੱਬੂ ਦਾ ਚਹੇਤਾ ਇਸ ਸਮੇਂ ਸ਼ੰਨਾ ਵਾਲਾ ਧੂਰੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਦਾ ਹੋਇਆ ਧੂਰੀ ਦੀ ਪਈ ਹੋਈ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਕਿ ਮੁਰਕਾ ਮੁਰਕੀ ਹੋ ਗਿਆ ਮਿੱਤਰੋ ਜੋਰ ਚੋપરા ਦਾ ਕੰਡਾ ਵੀ ਨਹੀਂ ਚੁਭਦਾ ਜਿਸਮ ਜਿਸਮ ਕਠੋਰ ਚੋપરા ਦਾ ਚੜ੍ਹਦੀ ਉਮਰ ਦਾ ਗਰਮ ਖੂਨ ਦਿਲਕਾਰੇ ਦੇ ਖੇਲੇ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਡਰ ਕੇ ਨਹੀਂ ਭੱਜਦੇ ਬਿੱਲਿਆ ਚੱਕ ਲੈਤੀ ਪੰਡਵਾਣੀ ਕੀ ਹਾਲ ਚਾਲ ਸਰਾ ਗੱਲ ਬਾਤ ਐ ਸਰਾ ਗੱਲ ਬਾਤ ਐ ਸਰਾ ਗੱਲ ਬਾਤ ਐ ਘਲੋਟੀ ਵਾਲਿਆ ਕੀ ਹਾਲ ਚਾਲ ਐ ਸਰਾ ਗੱਲ ਬਾਤ ਐ ਗੱਲ ਟਿਕਾਣੇ ਲੱਗੀ ਪਈ ਐ ਗੱਲ ਸਿਰੇ ਲੱਗੀ ਪਈ ਐ ਪਿੰਡੇਰੀ ਦੇ ਡਾਕਟਰ ਢੱਲੋਂ ਬਲੋਂ 1000 ਰੁਪਇਆ ਕਾਕੇ ਦੇ ਲਈ ਮਨਸਮਰ ਪੁੱਜੇ ਨੇ ਬੜਾ ਤਕੜਾ ਟੂਰਨਾਮੈਂਟ ਅੱਜ ਖਲੋਟੀ ਦੀ ਏ ਪਾਵਨ ਪਵਿੱਤਰ ਧਰਤੀ ਐ ਸੰਤਾਂ ਮਹਾਂਪੁਰਖਾਂ ਦੀ ਧਰਤੀ ਸਾਧੂ ਮਸਤ ਫਕੀਰ ਖੁਦਾ ਦੇ ਅਸਲੀ ਸੰਤ ਸਿਆਣੇ ਜਿਹੜੇ ਮੁੱਝੋ ਬੋਲ ਨਿਕਲ ਗਏ ਉਹ ਬੁੱਥੇ ਨਹੀਂ ਜਾਣੇ ਉਹ ਬੁੱਥੇ ਨਹੀਂ ਜਾਣੇ ਹੈਪੀ ਘਲੋਤੀ ਲਾਡੀ ਸਿੱਧੂ ਸਰਦਾਰ 나జర్ ਸਿੰਘ ਜੀ ਸਿੱਧੂ ਕਹਿਲਗਰੀ ਤੇ ਸਰਦਾਰ ਲਖਮਿੰਦਰ ਸਿੰਘ ਜੀ ਘਲੋਤੀ ਹੁਣਾ ਦੀ ਅੱਜ ਖੇਡ ਗਰਾਊਂਡ ਦੇ ਵਿੱਚ ਇਹ ਵੱਡਾ ਮੇਲਾ ਲੱਗਿਆ ਹੋਇਆ ਹੈ ਖੇਡ ਮੈਦਾਨ ਦੇ ਵਿੱਚ ਰਵੀ ਕਲਨ ਦੀ ਪਈ ਹੈ ਕਬੱਡੀ ਤੇ ਬੱਲੇ ਕਰੀ ਕਬੱਡੀ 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 ਇਹ ਆ ਕਲਸੀਆ ਵਾਲਾ ਸਪਾਈਡਰ ਮੈਨ ਦਾ ਮਾਲਵੇ ਦਾ ਜੱਟ ਜੱਤ ਵੜ ਟੌਪ ਦਾ ਸਟਾਰ ਹੈ ਇਹ ਹੈ ਕਰਸੀਆਂ ਦਾ ਸਪਾਈਡਰਮੈਨ ਇੰਦਰਜੀਤ ਸਿੰਘ ਕਰਸੀਆਂ ਦੀ ਧਰਤੀ ਦਾ ਹੈ ਇਸ ਨੌਜਵਾਨ ਨੇ ਲਈ ਕੈਨੇਡਾ ਲਿਖਿਆ ਹੈ ਕਿ ਕੱਦ 6 ਫੁੱਟ ਹੋ ਗਿਆ ਹੈ ਦੱਸਦੇ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰ ਜੀਤੇ ਨੇ ਫੜ ਲਿਆ ਹੰਨਿਆਂ ਦੇ ਕੋਲ ਜਾ ਕੇ ਡੱਕਦਾ ਖਰੇ ਖਰੇ ਕਾਲੇ ਰੱਖਦਾ ਚਿੱਟੀ ਰੱਖਦਾ ਚਿੱਟੀ ਦੀ ਕਿਰਪਾ ਕੇ ਮੈਚ ਰੁਕੇ ਵੀ ਮਾੜਾ ਜਾ ਬੇਤੀ ਹੈ ਮੈਚ ਇੱਥੇ ਰੁਕ ਲਿਓ ਹਲੋ ਵੀਰੇ ਜੇ ਪੈਣ ਖਰਾਬ ਹੋ ਗਿਆ ਤੇ ਮੁਰਗੇ ਸਾਨੂੰ ਦੋਸ਼ ਨਾ ਦਿਓ ਬੰਦੇ ਦੇਖੋ ਕਿੰਨੇ ਬੈਠੇ ਫੋਟੇ ਵਿੱਚ ਸ਼ਕਰਪੁਰੀਓ ਬਈ ਬੈਕਵਾਲੇ ਪੈਨ ਖਰਾਬ ਹੋ ਗਿਆ ਸਾਨੂੰ ਲੰਮਾ ਰਹਿੰਦਾ ਕੋਈ ਮੈਂ ਤੁਹਾਨੂੰ ਦੱਸਦਾ ਜੇ ਪੈਨ ਖਰਾਬ ਹੋ ਗਿਆ ਮੁਰਕੇ ਕਹੂੰਗਾ ਰੋਹ ਰੋਹ ਕਰਦਾ ਇਹ ਕਰਤਾ ਇਹ ਕਰਤਾ ਜੇ ਪੈਨ ਖਰਾਬ ਹੋ ਗਿਆ ਕੋਈ ਤੁਸੀਂ ਜ਼ਿੰਮੇਵਾਰ ਹੋਵੋਗੇ ਹੈਪੀ ਲਾਡੀ ਤੇ ਜਰਮਨ ਸਿੱਧੂ ਬੱਲੇ ਬੁਲਟ ਦੀਆਂ ਦੋ ਕਬੱਡੀਆਂ ਤੇ 2000 ਰੁਪਈਆ ਗਰਮਨ ਸਿੱਧੂ ਲਾਤੀ ਸਿੱਧੂ ਤੇ ਨਾਲ ਹੈਪੀ ਪੰதேਰ ਖਲੋਤੀ ਗੁਰਵਿੰਦਰ ਚਾਲ ਤੇ ਨਾਲ ਸਾਡੇ ਵੀਰ ਜਿਨ੍ਹਾਂ ਨੇ ਅੱਜ ਬੁਲਡ ਮੋਟਰਸਾਈਕਲ ਵੀ ਦੇਣਾ ਹੈ ਨਾਲ ਸਿਮਰਨ ਸਾਡੇ ਵੀਰ ਦਾ ਵੱਡਾ ਧੰਨਵਾਦ ਗਗਨ ਦਾ ਤੇ ਪਰਮਿੰਦਰ ਸੱਧੂ ਉਹਨਾਂ ਦਾ ਮੇਰੇ ਵੀਰੋ ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਲਓ ਜਨ ਗੱਬਰੂ ਲਓ ਦਿਲਬਰ ਦੀ ਵਿਸਲਾ ਫੈਸਲਾ ਕਿ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ ਲਓ ਕੰਦੀ ਕਬੱਡੀ ਉੱਤੇ ਫਰਿਆਦ ਤਿਆਰ ਹੈ ਇੰਦਰਜੀਤ ਤਿਆਰ ਹੈ ਮਨੋਪਰ ਤਿਆਰ ਹੈ ਕਾਕਾ ਤਿਆਰ ਹੈ ਆਹ ਵੇਖਦਾ ਟੱਕਰ ਪਰ ਰਵੀ ਕਜ਼ਮ ਆਜੇ ਪੂਰੀ ਇੱਕ ਮਿੰਟ ਬੱਲੇ ਪੂਰੀ ਦੀਆਂ ਤਿੰਨ ਕਬੱਡੀਆਂ ਦੇ 5100 ਜਸ਼ਨ ਮੋਟਾ ਸਿੱਧਮਾ ਸ਼ਹਿਜ ਸਹਿਜ ਸਿੱਧੂ ਕਨੇਡਾ ਅਰਸ਼ ਸੇਖੋ ਕਨੇਡਾ ਵੱਲੋਂ ਪੂਰੀ ਦੀਆਂ ਤਿੰਨ ਕਬੱਡੀਆਂ ਦੇ 51 ਸੌਲੇ ਹਰਮਨ ਬੋਲਟ ਦੀ ਪਈ ਹੋਈ ਕਬੱਡੀ ਇਸ ਸਮੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਖੀਰਾ ਬਾੜੀਆ ਹਰਮਨ ਬੋਲਟ 7 ਤਰੀਕ ਕਨੇਡਾ ਇਟਰ ਦੀ ਯਾਦ ਵਿੱਚ ਕਬੱਡੀ ਕੱਪ ਹੋ ਰਿਹਾ ਹੈ ਸ਼ੀਲੂ ਸ਼ੀਲੂ ਟੱਕਰ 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 ਬੋਲ ਰਹੀ ਸ਼ੀਲੂ ਟੱਕਰ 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 ਸਵੇਦੀ ਆ ਕੱਟਰਾਏ ਫੁਰੇਦੀਆ ਖੀਰਾ ਮਾੜੀਆਂ ਬੁੱਟ ਬਾਈ ਪੌਂਡ ਰੋ ਕੇੜਾ ਕੇੜਾ ਕਾਰ ਕਰਦਾ ਤਾੜੀਆਂ ਜੇਦਾਰਾ ਕਿਉਂ ਘੇ ਰਕਣੇ ਤੂਫਾਨ ਪਾਣੀ ਨੇਰੀਆਂ ਓਕੇ ਰਕਣੇ ਖਿਡਾਰੀ ਸਾਨਾ ਵਰਗੇ ਔਖਾ ਕੁਝ ਨਹੀਂ ਪ੍ਰੀਤ ਭੁੱਟੇ ਆਲਿਆ ਬੰਦਾ ਬੰਦਾ ਚਾਹੇ ਤਾਂ ਹਲਾਕੇ ਜਗ ਧਰ ਦੇ ਬੰਦਾ ਚਾਹੇ ਤਾਂ ਹਲਾਕੇ ਜਗ ਧਰ ਦੇ ਅੱਜ ਵੱਡੀ ਮੁਵਾਰਕ ਬਾਦ ਹੈ ਤੰਨੂ ਹਰਾਂ ਨੂੰ ਨਾਲ ਗੁਰੀ ਆਸਟ੍ਰੇਲੀਆ ਤੇ ਬਾਲਜੀ ਤੇ ਆਸਟ੍ਰੇਲੀਆ ਵੱਲੋਂ ਜਿਹੜੀ ਦੋਹਾਂ ਦੀ ਟੀਮ ਅੱਜ ਸਪੌਂਸਰ ਕੀਤੀ ਗਈ ਹੋਈ ਹੈ ਬਹੁਤ ਵੱਡੇ ਜੁਲੰਦਾਰ ਨੇ ਅੱਜ ਵੱਡੀ ਮੁਬਾਰਕਬਾਦ ਹੈ ਸਾਡੇ ਵੀਰ ਲਾਢੀ ਸਿੱਧੂ ਚਠਾ ਗਵਿੰਦਪੁਰਾ ਸਰਦਾਰ ਨਾਜ਼ਰ ਸਿੰਘ ਜੀ ਸਿੱਧੂ ਦੇ ਪੁੱਤਰ ਨੂੰ ਨਾਲ ਕਹਿੰਦੇ ਸਾਡੇ ਵੀਰ ਹੈਪੀ ਪੰਦੇਹਰ ਘਲੋਟੀ ਨੂੰ ਅਮਨ ਦਿਓੜੇ ਦੇ ਸਾਜੀ ਦੀ ਟੱਕਰ ਟੱਕਾ ਮਾਰਿਆ ਬਾਪਾ ਪਿੰਡ ਘਲੋਟੀ ਵਿੱਚ ਤਾਨੂ ਘਲੋਟੀ ਵਾਲਿਆ ਦੀਆਂ ਲੱਗ ਉੱਠੀ ਐ लाडी ਸਿੱਧੋ ਤੇ ਨਾਲ ਹੈਪੀ ਪੂਰਾ ਖੁਸ਼ ਹੈ ਵੀ ਧੰਨ ਧੰਨ ਹੋ ਗਈ ਐ ਦੁਨੀਆ ਖੁਸ਼ ਐ ਆ ਰਵੀ ਕਲਰਮਾ ਰਵੀ ਕਲਰਮਾ ਆਹ ਇੱਕ ਟੀਮ ਦੇ ਖਾਤੇ ਜੋੜ ਗਿਆ ਇੱਕ ਮਿੰਟ ਬੁੱਲਰ ਦੀ ਅਗਲੀਆਂ ਦੋ ਕਬੱਡੀਆਂ ਤੇ 3100 ਰੁਪਏ ਸਾਡੇ ਵੀਰ ਬਲੂਮ ਸਪੋਰਟ ਵਾਲੇ ਵੀਰਾਂ ਵੱਲੋਂ 3100 ਰੁਪਏ ਨਾਲ ਹੀ ਵੱਡਾ ਧੰਨਵਾਦ ਬੱਬਲੂ ਯੂਐਸਏ ਲਓ ਖੇਡ ਮੈਦਾਨ ਦੇ ਵਿੱਚ ਹੈਪੀ ਵੱਡੀ ਮੁਬਾਰਕਬਾਦ ਹੈ ਲਓ ਜੰਨਾ ਮੇਲਾ ਸਫਲ ਹੈ ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁੱਲਤ ਟੱਕਰ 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 ਸ਼ੀਲੂ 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 ਪਰ ਬੁਲਟ ਕੇ ਵਾਹ ਵਾਂਗ ਉੱਠ ਜਾਈਦਾ ਹੈ ਜਿੱਤ ਕਰਕੇ ਵੱਡੇ ਖੱਬੀ ਖਾਨ ਜਦੋਂ ਗਾਡੀ ਪਾਵਾ 300 ਰੁਪਏ ਕਬੱਡੀ ਪੌਣ ਦੀ ਬਾਕੀ ਹੈ ਸਿਰੇ ਦਾ ਮੈਚ ਲਓ ਕਲਰ ਮਲਾਰਵੀ ਅਗਲੀ ਕਬੱਡੀ ਪੌਣ ਦੇ ਲਈ ਵਧਦਾ ਹੋਇਆ ਪਿੰਡੇ ਨਿਸ਼ਕਲ ਮੁੰਡਿਆਂ ਦੇ ਜਵਾਨੀ ਉੱਡ ਝੂਟ ਝੁ ਕਰਦੀ ਜੱਫੇ ਜਿਵੇਂ ਝੱਟੇ ਹੋਏ ਚੱਤੇ ਦੀ ਰੇਣ ਵਾਂਗ ਹਿਰਨ ਉਡਾਰੀ ਭਰਦੀ ਫੈਸਲੇ ਹੁਣ ਤੋੜਾਂ ਦੇ ਕੋਹੜਾ ਨਾਲ ਟਰੈਕਟਰ ਮਿਲਵੇ ਖੇੜ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਹੁੰਦੇ ਅਰਮਾਨਪੁਰੇ ਸੋ ਦਿਲ ਦੇ ਖੇਡ ਕੇ ਕਾਢੀ ਕਾਲੀਆਂ ਹੋਏ ਹੁੰਦੇ ਅਰਮਾਨਪੁਰੇ ਸੋ ਦਿਲ ਦੇ ਪਰ ਅੱਜ ਬੁਲਟ ਕਿਹਨੂੰ ਮਿਲਦੇ ਆ ਇਹ ਸਮੇਂ ਦੀ ਗੱਤ ਹੈ ਔਰ ਇਧਰ ਸਾਡੇ ਵੀਰ ਜਸ਼ਨ ਦਾ ਮੋਤਾ ਸਤਮਾ ਬੇਟਾ ਔਰ ਸ਼ਾਹਜ ਸਿੱਧੂ ਕੈਨੇਡਾ ਆਰਸ਼ਦ ਸੇਖੋ ਕੈਨੇਡਾ ਇਹਨਾਂ ਭਰਾਵਾਂ ਦੇ ਵੱਲੋਂ ਪੂਰੀ ਜੀ ਪਿੰਡ ਗਾਟੀ ਉੱਤੇ 51 ਸਾਡੇ ਮਾਨ ਹੋਣਗੇ ਲਓ ਪਿੰਡ ਦੀ ਗਾਟੀ ਉੱਤੇ ਇੱਕ ਪਾਸੇ ਸ਼ਾਹੀਆਦਾ ਕਬੱਡੀ ਦਾ ਇਹ ਸ਼ੀਲੂ ਆ ਆ ਟੱਕਰ ਆ ਆ ਟੱਕਰ ਆ ਆ ਟੱਕਰ ਆ ਲੋਕੀ ਕਹਿੰਦੇ ਨੇ ਹੈ ਵੀ ਸ਼ੀਰੂ ਤਾਂ ਕੋਈ ਤੋੜ ਹੀ ਨਹੀਂ ਅੜ ਜਿੱਤ ਕੇ ਕੌਣ ਜਾਊਗਾ ਮਨੀ ਕਹਿੰਦਾ ਤੇ ਰਾਜਵੀਰ ਬੋਪਾ ਰਹੇ ਉਹ ਲੋ ਕਬੱਡੀ ਬਾਕੀ ਹੈ ਬਲੜ ਵੀ ਆ 3100 ਰੁਪਏ ਇਹ ਫੜੀ ਅਰਸ਼ਵੀਰ ਇਹ 3100 ਰੁਪਏ ਜਿੱਧਰ ਪਹੁੰਚ ਲਿਆ ਗਿਆ ਉਹ ਦੇ ਦੀ ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਇਸ ਸਮੇ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪਈ ਹੋਈ ਕਬੱਡੀ ਤੇ ਬਲੂਕ ਕਰਦਾ ਟਰਾਈ ਪਰ ਰਵੀ ਇਸ ਸਮੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਚੋਬਰ ਦਾ ਪਿੰਡ ਸੁਣੀ ਦਾ ਦਿਉੜਾ ਹੈ ਹਰਿਆਣੇ ਵਾਲਾ ਸ਼ੋਹਰਾ ਦਾ ਨਹੀਂ ਜਾਫੀ ਤੋਂ ਪੋਰਾ ਕੰਜੀ ਪੁੱਟ ਕੇ ਲੈ ਜਾਂਦਾ ਸਾਂ ਰੱਬ ਦੀ ਕਾਲਿਆ ਓਏ ਮੇਲਾ ਲੁੱਟ ਕੇ ਲੈ ਜਾਂਦਾ ਅਗਲੀ ਕਬੱਡੀ ਹਰਮਨ ਬੋਡ 3100 ਰੁਪਏ ਦੀ ਪਾਉਂਦੀ ਪੁਲੋਟੀ ਦੇ ਵਿੱਚ ਪੋਟ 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 ਬੋਟ ਬੋਟ ਪੁੰਬ ਹੋ ਗਈ ਹੈ ਪਿੰਡ ਘੋਟੀ ਵਿੱਚ ਹੋ ਗਈ ਹੈ ਪਿੰਡ ਘੋਟੀ ਵਿੱਚ ਦੁਗ ਦੁਗ ਹੋ ਗਈ ਹੈ ਆ ਅਗਲੀ ਕਬੱਡੀ ਰਵੀ ਕਲਰਮਾ ਪਹਾੜ ਜਿੱਦਾ ਮੁੰਡਾ ਹੈ ਕੋਠੇ ਜਿੱਦਾ ਗੱਬਰੋ ਹੁਣ ਚੌਥੇ ਬੋਲੇ ਹੋ ਤਾਵਾ ਬੜੇ ਖਤਰਨਾਕ ਜਾਸੀ ਹੈ ਇੱਕ ਪਾਸੇ ਇੰਦਰਜੀਤ ਆ ਇੱਕ ਪਾਸੇ ਸਰਾਜ ਨਾਲ ਬਮੁੱਕਾ ਲੱਗਾ ਹੋਇਆ ਹੈ ਨਾਲ ਕੱਟ ਲੱਗਾ ਹੋਇਆ ਹੈ ਹੁਣ ਚਾਹ ਮੁੱਤਾਂ ਉਹ ਪਾਕਾ ਸ਼ਕਰਪੁਰੀਆ ਉਹ ਜਿਹੜੇ ਜਿਹੜੇ ਕਹਿੰਦੇ ਨੇ ਸਰਖਪੁਰ ਜਿੱਤੂ ਲਲਕਾਰਾ ਮਾਰੇ ਹੁਣ ਜਿਹੜੇ ਜਿਹੜੇ ਕਹਿੰਦੇ ਨੇ ਜੋੜਾ ਜਿੱਤੂ ਇੱਕ ਵਾਰੀ ਤਾੜੀ ਮਾਰ ਦਿਓ ਜੋਰ ਨਾਲ ਲੈ ਵੀ ਮੇਰੇ ਪੰਜਾਬੀ ਵੀਰੋ ਰੜਾ ਸੈਵਣੀ ਤਰਤੀ ਹੈ ਤੇ ਲਾਈਏ ਜਕਾਰਾ ਮਰਦ انسان ਹੋ ਤਨ ਤਾਨਾ ਸਖਰ ਕਬੱਡੀ ਵਾਲਾ ਦੀ ਘਰੋਟੀ ਵਿੱਚ 100 ਡਾਲਰ ਸਾਡੇ ਵੀਰ ਹੈਪੀ ਭੰਦੇਰ ਕੋਲੋਤੀ ਲਾਡੀ ਸਿੱਧੂ ਤਨੂ ਭੰਦੇਰ ਇਹਨਾਂ ਵੀਰਾਂ ਵੱਲੋਂ 100 ਡਾਲਰ ਜਿਹੜਾ ਹੈ ਕੈਨੇਡੀਅਨ ਉਹ ਯਸੀ ਬੈਲਜੀਅਮ ਤੇ ਨਾਲ ਮਾਨ ਜੱਟਪੁਰਾ ਉਹ ਕਹਿੰਦੇ ਸਰਾਤ ਤੇ ਇੰਦਰ ਜੀ ਜਿੰਨੇ ਜੱਫੇ ਲਾਣਗੇ ਵੱਡਾ ਤਰ੍ਹਾਂ ਹੈ 11 ਦੇ ਜੱਫੇ ਕਰਨੇ ਹੈ ਸੋਨੀ ਯੂਐਸ ਦਾ ਵੱਡਾ ਧੰਨ ਵੱਲੋਂ ਹੋਰ ਆ ਗਿਆ ਚੱਲ ਵੀ ਹਰਮਨ ਸਿੰਘ ਤਾ ਅਗਲੀ ਕਬੱਡੀ ਬਾਬੇ ਦਰਸ਼ੇਮ ਸਿੰਘ ਪੰਡਾਲ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਹੀਰਾ ਵਾਲੀਆ ਬੋਟ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਰਦਾ ਟਾਈ ਟੱਕਣ ਵੀ ਰੱਖਣ ਵੀ ਬਾਹੂ ਉੱਪਰ ਪੁਰਦਾ ਸ਼ੀਲੂ ਕੇ ਜੱਫੀ ਅੱਜ ਕੱਲ ਦਾ ਜਰਬਾਣਾ ਕਰਦਾ ਮਾਣ ਪੰਜਾਬ ਹਰਿਆਣਾ ਰੇਡਰ ਫੜ ਫੜ ਕੀ ਲੂਗਾ ਜੱਫਾ ਦੇਖਣ ਵਾਲਾ ਕਾ ਹਰਿਆਣੇ ਵਾਲੇ ਸ਼ੀਲੂ ਦਾ ਜੱਫਾ ਵੇਖਣ ਵਾਲਾ ਹੁੰਦਾ ਹੈ ਹਰਿਆਣੇ ਵਾਲੇ ਸ਼ੀਲੂ ਦਾ ਮਿਹਨਤ ਕੀਤੀ ਹੈ ਮਿਹਨਤ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ ਰਾਤ ਦੀ ਨੰਗਣੀ ਹੈ ਦਿਨ ਤਾਂ ਨਹੀਂ ਸੇਡਸ ਤੇ ਨਾ ਵੱਡੀ ਹੈ ਬਾਕੀ ਗੱਲ ਰੱਤੇ ਛੱਡੀ ਹੈ ਬਾਕੀ ਗੱਲ ਰੱਤੇ ਛੱਡੀ ਹੈ ਅਗਲੀ ਗੱਡੀ ਫਿਰ ਸ਼ਹਯਾਦਾ ਆ ਗਿਆ ਕੱਪ ਕਾਂਗੇ ਦਾ ਕੱਢ ਕੇ ਵੇਖ ਲਿਓ ਲੰਤੋਂ ਮਾਰੇ ਨੇ ਕਿਹਾ ਸੀ ਸ਼ੀਲੂ ਡਾਵੇ ਤੇ ਟੋੜ ਮਿਲੇ ਜੰਦਿਆਰੇ ਨੂੰ ਬੰਦ ਕਰ ਤੇ ਕੋਕੇ ਪੱਕੇ ਜਰ ਤੇ ਸੱਚਾ ਕਰਕੇ ਲੱਭਦੇ ਲੋ ਬਾਹੂ ਅਕਰਪੁਰ ਦਾ ਰੋਡ ਸਰਚਾ ਕਰਕੇ ਲੱਭਦੇ ਲੋਕੀ ਬਾਹੂ ਅਕਰਪੁਰ ਦਾ ਰੋਡ ਇੱਕ ਪਾਸੇ ਸ਼ੀਲੋ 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 ਆਓ ਸ਼ਾਦੀ ਸ਼ਹਯਾਦਾ ਲੈ ਵੀ ਕਾਲਿਆ ਚੁਕਲਾ ਮਾਇਕਾ ਰਵੀ ਕਲਰ ਮਾ ਗਿਆ ਹਾ ਉਹ ਸੋਹਣ ਰਵੀ ਕਲਰ ਅਗਲੀ ਕਬੱਡੀ ਪਾਉਣ ਦੇ ਲਈ ਵਾਦਾ ਹੋਇਆ ਕਿ ਗੱਜਰੀਆਂ ਨੇ ਤੌੜਾ ਪੰਡੇ ਲਾਲ ਜਵਾਨਾਂ ਦੇ ਸੱਸੇ ਮਾਰਾ ਸੀਨੇ ਬਣ ਕੇ ਢਾਲ ਜਵਾਨਾਂ ਦੇ ਸਾਲਾ ਵਾਂਗੂ ਲੱਗ ਜਾਂਦਾ ਏ ਜੋਰ ਕਾਲਿਆ ਏ ਖੇਡ ਨਹੀਂ ਸਕਦੇ ਕਬੱਡੀ ਦਿਲ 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 ਕਮਜ਼ੋਰ ਕਾਲਿਆ ਏ ਸਪਾਈਡਰਮੈਨ ਦਾ ਟਰਾਈ ਦੱਕਣ ਦੀ ਰੱਖਣ ਦੀ ਪਰ ਗੱਲ ਮਾ ਰਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਚੱਲ ਵੀ ਹਰਮਨ ਸਿੰਘ ਹੈ ਪਾਗਲ ਕਬੱਡੀ ਹੀਰਾਵਾਲੀਆ ਹਰਮਨ ਬੋੜ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਬੱਲੇ ਕਰੀ ਗੱਲ ਪਈ ਹੋਈ ਬੋਲ ਦੀ ਕਬੱਡੀ ਹੈਪੀ ਬੰਦੇਰ ਲਾਡੀ ਸਿੱਧੂ ਹੁਣੇ ਦਾ ਮੇਲਾ ਧਰ ਜੋਵੰਦਿਆ ਲਓ ਖੇਡ ਮੈਦਾਨ ਦੇ ਵਿੱਚ ਕਿ ਸ਼ਾਮਾਂ ਢਲਣ ਦੇ ਆਈਆਂ ਕਿਹਨੇ ਲੈਣੀਆਂ ਵਧਾਈਆਂ ਕਿਹਨੇ ਲੈਣੀਆਂ ਬਣਾਈਆਂ ਹਰਮਨ ਬੁਲਟ ਹੀਰਾਵਾਲੀਆ ਪੁਆਇੰਟ ਆਪਣੀ ਟੀਮ ਦੇ ਦੇ ਹਿੱਸੇ ਜੋੜ ਗਿਆ ਲਾਡੀ ਨੂੰ ਮੁबारकबाद ਨਾਲ ਸਾਡੇ ਵੀਰ ਹੈਪੀ ਨੂੰ ਬੜੀ ਮੁबारकबाद ਹੈ ਰਵੀ ਕਦਰ ਮਗਲੀ ਕਬੱਡੀ ਪੌਂਡ ਦੇ ਲਈ ਵਾਧਾ ਹੋਇਆ ਬੱਲੇ ਕਰੀ ਗੱਲ ਰਵੀ ਦੀ ਕਬੱਡੀ ਇਸ ਵੇਲੇ ਖੇਡ ਰਿਹਾ ਹੈ ਸਮਾਂ ਕਬੱਡੀ ਪੌਂਡੀ ਵਿੱਚ ਸਰਾ ਲੱਗਿਆ ਪਿਆ ਵੰਦ ਰਣੀਆਂ ਵਾਲਿਆ ਸਰਾ ਲੱਗਿਆ ਪਿਆ ਪੰਨੀ ਰਸ਼ੀਦ ਵੀ ਪੱਧਿਆ ਤੇ ਮੇਕੇ ਨੇ ਵੀ ਸੋਹਣੀ ਕਬੱਡੀ ਖੇਡੀ ਕਾਲੇ ਨੇ ਕਮੈਂਟਰੀ ਕਰਕੇ ਰਸ਼ੀਦ ਪਰਦਾ ਨਾਮ ਰੋਸ਼ਨ ਕੀਤਾ ਲਓ ਅਗਲੀ ਕਬੱਡੀ ਫਿਰ ਸ਼ਾਹਿਆਦਾ ਰਵੀ ਕਦਰ ਵਾਲਿਆ ਯਾਰ ਬਹੁਤ ਲੱਗਿਆ ਪਰ ਅੱਜ ਜਿੱਤ ਕੇ ਕੌਣ ਜਾਊਗਾ ਇਹ ਸ਼ੱਕ ਤੇ ਰਹਿਣੀ ਹੈ ਕੋਟੀ ਦਾ ਕਾਡੀ ਕਾਪਾ ਧੱਕ ਤੇ ਪੈਣੀ ਆ ਵਾਹ ਓ ਸੋਹਣੇ ਸ਼ੀਲੋ ਲੋਈਆਂ ਘੁੰਮਦੀਆਂ ਨੇ ਅੱਜ ਘਲੋਟੀ ਦੇ ਵਿੱਚ ਖੇਡਿਆ ਜਾ ਰਿਹਾ ਹੈ ਹੈਪੀ ਪੰਧੇਰ ਦੇ ਤੰਨੂ ਦੇ ਕਬੱਡੀ ਕੱਪ ਦਾ ਤੇ ਨਾਲ ਲਾਡੀ ਸਿੱਧੂ ਦੇ ਕਬੱਡੀ ਕੱਪ ਦਾ ਫਾਈਨਲ ਖੇਡਿਆ ਜਾ ਰਿਹਾ ਹੈ ਅੱਧੇ ਪੁਆਇੰਟ ਦੀ ਟੱਕਰ ਲੱਪਈ ਹੋਈ ਕਬੱਡੀ ਦੁਨੀਆ ਟੱਗੋ ਟੱਗੀ ਖੜੀ ਹੈ ਪਈ ਹੋਈ ਕਬੱਡੀ ਰਵੀ ਕਲੋਂ ਦੀ ਮਲੂਕ ਕਰਦਾ ਟਰਾਈ ਡੱਕਣ ਦੀ ਰਕਣ ਦੀ ਸੱਤ ਗੋਰਚ ਨੇ ਜੀ ਕਹਿੰਦਾ ਪੁਆਇੰਟ ਜਿਹੜਾ ਉਹ ਰੇਡਰ ਨੇ ਹਿੱਸੇ ਜੁੜ ਗਿਆ ਰਵੀ ਕਲੋਂ ਨੇ ਹਿੱਸੇ ਜੁੜ ਗਿਆ ਗੁਰਿੰਦਰ ਚਾਲ ਇਹਦਾ ਜਾਇਬ ਖਦਰਾ ਜੀਵਨ ਕਲਗਰੀ ਅਰਸ਼ ਕਨੇਡਾ ਮਨੀ ਕਨੇਡਾ ਤੇ ਨਾਲ ਸਨੀ ਪੀਖੀ ਔਰ ਅਮਰ ਅਮਰੀਕਾ ਤੋਂ ਇਹ ਕਹਿੰਦੇ ਵੀ ਇਹ ਖੀਰਾ ਮਾਰੀਏ ਬਹੁਤ ਨੰਬਰ ਲੈਂਦਾ ਹੈ ਤਾਂ ਵੀ 5100 ਜੇ ਸ਼ੀਲੂ ਜੱਫਾ ਲਾਉਂਦਾ ਹੈ ਤਾਂ ਵੀ 5100 ਰੁਪਏ ਮਿਲੂਗਾ ਹਾਂਜੀ ਤਰਨ ਸਾਡਾ ਵੀਰ ਗੁਰਵਿੰਦਰ ਚਾਹਲ ਤੇ ਨਾਲ हां भाई आ ਗੱਲ ਸਹੀ ਐ ਸ਼ੀਲੂ ਦੀ ਕਲਵੀਰ ਬੱਲਾ ਸਾਡੇ ਵੀਰਾਂ ਵੱਲੋਂ ਕਾਲੇ 1 ਕੋ ਮਿੰਟ ਮੇਰਾ ਪ੍ਰਾਮਾਣ ਕੇ ਮਨੀ ਇਹ ਸਹੀ ਐ ਗੱਲ ਇਹਦੀ ਹਣਾ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਦੋਨੋਂ ਟੀਮਾਂ ਦਾ ਰੀਪਲੇ ਬੰਦ ਹੈ ਦੋਨੋਂ ਟੀਮਾਂ ਦਾ ਰੀਪਲੇ ਬੰਦ ਹੈ ਇੱਕ ਗੱਲ ਭਾਈ ਸ਼ੀਲੂ ਦੀ ਮਦੋਂ ਵਧੀਆ ਲੱਗੀ ਉਹ बार-बार ਇਹੀ ਕਹਿੰਦਾ ਵੀ ਕਬੱਡੀ ਪਾਓ ਯਾਰ ਮੈਚ ਚ ਰੋਕਦੇ ਹਾਂ ਬਾਰ-ਬਾਰ ਮੈਚ ਕਬੱਡੀ ਪਾਓ ਭਾਈ ਕਬੱਡੀ ਕੀ ਦੀ ਹੈ ਕਬੱਡੀ ਕੀ ਦੀ ਹੈ ਭਾਈ ਕਿੱਤਾ ਲੱਗਿਆ ਕਬੱਡੀ ਦਾ ਕਬੱਡੀ ਕਾਪੀ कबड्डी वाला है ये उस बात थोड़ी है कबड्डी बंदे नहीं बार बार रोला करके बैठ जाए रिव्यू ले रखे कबड्डी पाओ भाई ਕਿ ਵੱਜਦੇ ਸੀ ਲਲਕਾਰੇ ਹੋ ਗਿਆ ਕੀ ਮਿੱਤਰਾਂ ਐਨ ਸਿਰੇ ਦਾ ਮੈਚ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ ਫਸ ਗਈ ਜਾਨ ਸ਼ਕੰਜੇ ਅੰਦਰ ਜਿਉਂ ਬੇਨਰ ਵਿੱਚ ਗੱਨਾ ਰੌਣਕਾ ਹੁਣ ਮਿਲੇ ਮੁਹੰਮਦ ਜੇ ਆਵੇ ਤਾਂ ਮੰਨੈ ਸਿਰੇ ਦਾ ਮੈਚ ਸਿਰੇ ਦੀ ਟੱਕਰ ਦੋਨਾਂ ਥਾਣੇ ਇੱਕ ਮਿੰਟ ਇੱਕ ਇਹ ਦੋਨਾਂ ਟੀਮਾਂ ਦੇ ਰੀਪਲੇ ਦੋਨਾਂ ਟੀਮਾਂ ਨੇ ਇੱਕ ਇੱਕ ਰੀਪਲੇ ਲੈ ਲਿਆ ਸੀਗਾ ਤੇ ਹੁਣ ਕੋਈ ਰੀਪਲੇ ਨਹੀਂ ਲੈ ਸਕਦਾ ਦੋਨਾਂ ਟੀਮਾਂ ਨੇ ਅੰਗੇਜਟ ਗਿਆ ਉਹ ਰੀਪਲੇ ਔਰ ਕਬੱਡੀ ਪਾਓ ਜੀ ਕਬੱਡੀ ਕੀ ਦੀ ਹੈ ਇੱਧਰ ਗੱਲ ਕਰੋ ਜੀ ਹਰਾ ਨਹੀਂ ਆ ਯਾਰ ਮਾਤਾ ਹੁਣ ਡਿਸੀਜਨ ਕਰਨਾ ਰੈਫਰੀਆਂ ਨੇ ਕਬੱਡੀ ਖੇਡਦੇ ਖਿਡਾਰੀ アナウンサー ਨੇ ਜੋ ਕਹਿੰਗੀਆਂ ਨੇ ਬੋਲ ਦੇਣਾ ਹੈ ਦੱਸੀ ਜਾਂਦੇ ਭਾਈ ਰੈਫਰੀਆਂ ਨੇ ਕਰਨਾ ਹੈ ਦੱਸੀ ਜਣ ਰੈਫਰੀ ਕਰਨਗੇ ਤੇ ਸਾਨੂੰ ਜੋ ਕਹਣਗੇ ਉਹ ਅਸੀਂ ਅਨਾਉਂਸਮੈਂਟ ਕਰਨੀ ਹੈ ਥੋੜੀਆਂ-ਕੋਡੀਆਂ ਰਹਿਣੀਆਂ ਭਾਈ ਫਾਈਨਲ ਮੈਚ ਨਾਮ ਲਿਖਦੇ ਮੈਨੂੰ ਨਾਮ ਲਿਖ ਦੇ ਇਧਰ ਵੀ ਸਾਡੇ 51 750 ਕਰ ਲਈਏ ਭਾਈ 750 ਰੁਪਇਆ ਹੋਊਗਾ ਔਰ ਯੋਜ ਖੱਡਣਾ ਇਧਰ ਕਲਗਰੀ ਅਰਸ਼ ਕਨੇਡਾ ਮਨੀ ਕਨੇਡਾ ਸਨੀ ਪੀਖੀ ਔਰ ਅਮਰਾ ਅਮਰੀਕਾ ਇਹ ਕਹਿੰਦੇ ਖੀਰਾ ਵਾਲੇ ਖੇਡ ਰਹੇ ਇਕਲੀ ਗੋਟੀ ਉਤੇ ਬੰਤ 100 ਦੇ ਮਾਰ ਹੋਣਗੇ ਕੁਲਵੀਰ ਬਰਾੜ ਨਾਲ ਗੁਰਵਿੰਦਰ ਚਾਹਲ ਤੇ ਕਰਨ ਸਾਡਾ ਵੀਰ ਇਹਨਾਂ ਵੱਲੋਂ ਬੁਲਡ ਦੀ ਇਸ ਕਬੱਡੀ ਤੇ 2000 ਰੁਪਏ ਦੇ ਮਾਨ ਸਨਮਾਨ ਹੋਣਗੇ ਬੁਲਡ ਦੀ ਅਗਲੀਆਂ ਦੋ ਕਬੱਡੀਆਂ ਤੇ 2000 ਰੁਪਏ ਲਓ ਖੇਡ ਮੈਦਾਨ ਦੇ ਵਿੱਚ ਬੁਲਡ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸਿਰੇ ਦਾ ਮੈਚ ਹੈ ਐਨ ਸਿਰੇ ਦੀ ਟੱਕਰ ਖੇਢੀ ਜਾ ਰਹੀ ਹੈ ਭਈ ਹੁ ਕਬੱਡੀ ਤੇ ਇਸ ਸਮੇਂ ਹਰਮਨ ਬੁਲਟ ਖੀਰਾ ਵਾਲੀ ਹੈ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ ਇਧਰ ਸਾਡੇ ਤਰਾਕ ਨੇ ਜੈ ਸ਼ਿਲੂ ਇੱਕੋ ਜੱਫਾ ਲਾਉਣਾ ਤੇ 21 ਸਾਢੇ ਮਾਨ ਹੋਣਗੇ ਜੈ ਕੋਟਾ ਸਦਮਾ ਮੇਟ ਸਹਿਜ ਸਿੱਧੂ ਕੈਨੇਡਾ ਔਰ ਆਸ਼ਿਸ਼ ਚੋਹੋ ਕੈਨੇਡਾ ਇਹਨਾਂ ਬਾਰੇ ਜੇ ਸ਼ੀਲੂ ਇੱਕੋ ਜੱਫਾ ਲਾਉਂਦਾ ਤੇ 21 ਸੌ ਦੇ ਮਨ ਹੋਣੇ ਹੈ ਲਾ ਪੈਂਦੀ ਕਬੱਡੀ ਉੱਤੇ ਹੁਣ ਫਰਿਆਦ ਪਿਆਰਾ ਇੰਦਰਜੀਤ ਪਿਆਰਾ 22 22 ਤਿੰਨ ਦਿਨ ਲੱਖ ਦੇ ਬਲਦਪੁਰ ਸੱਜਣ ਆਗੇ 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 ਇਹ ਲੱਖ ਪਈ ਦੇ ਬੱਚਾ ਇਹ ਮਨ ਕਬੱਡੀ ਹੈ ਵੀਰ ਟਕਾਣੇ ਲਾ ਦੂੰਗਾ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ ਵਾਹ ਓਂਦਰ ਜੀ ਸਿੰਘ ਐ ਇਧਰ ਤੰਨੂ ਪੰਦੇਰ ਹੈਪੀ ਪੰਦੇਰ 라ਢੀ ਸਿੱਧੂ ਪਰਮਵੀਰ ਪੰਦੇਰ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਸਿਵਦੀਪ ਸਰਪੰਚ ਦਾ ਤੇ ਉਹਦੂ ਵੱਡਾ ਧੰਨਵਾਦ ਪੂਰੇ ਪ੍ਰਸ਼ਾਸਨ ਦਾ ਪੂਰੀ ਪੁਲਿਸ ਦਾ ਜਿਨ੍ਹਾਂ ਨੇ ਸਾਡੇ ਵੀਰਾਂ ਨੇ ਇੰਦਰਜੀਤ ਨੂੰ ਕਿੰਦੇ ਖਲੋਤੀ ਵੱਲੋਂ ਇੰਦਰਜੀਤ ਲਈ 500 ਰੁਪਏ ਦੇ ਮਾਨ ਸਨਮਾਨ ਕਾਲੀ ਮੈਂ ਆਪਣੇ ਵੱਲੋਂ ਧੰਨਵਾਦ ਕਰਦੇ ਗੁਰਮਤ ਧਨੇਰ ਖਲੋਤੀ ਵੱਲੋਂ ਵੀ 500 ਰੁਪਏ ਇੰਦਰਜੀਤ ਦੇ ਲਈ ਬਾਅਦ ਮਾਚ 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 ਤਨ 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 ਬੋਲਟ ਬੋਲਟ ਥੀਨਾ ਥੀਨਾ ਬੋਲਟ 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 ਦੁੱਗ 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 ਪਹਿਲਿਆ ਛੱਡ ਜਕਾਇਆ ਫਿਰ ਬੋੜ ਦੇ ਨਾਮ ਤੇ ਸੋਹਣੋ ਹੋ ਆ ਸ੍ਰੀ ਆਕਾਲ ਸ਼ੀਲੂ ਦੇ ਲਈ 500 ਰੁਪਏ ਕਿਹੜੀ ਘਲੋਟੀ ਸਾਡਾ ਵੀਰ ਬਿਲਕੁ ਜੇ ਕਰੀ ਮਰ ਜੇ ਇਧਰ ਪਈ ਹੋਈ ਕਬੱਡੀ ਸ਼ੀਲੂ ਦੇ ਲਈ ਰਵੀ ਖੇਡ ਮੈਦਾਨ ਦੇ ਵਿੱਚ ਕਹਿੰਦੇ ਮੜਾ ਕਬੱਡੀ ਪਾਉਣ ਦੇ ਲਈ ਪੜਿਆ ਹੋਇਆ ਬਲੂਕ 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 ਤੇ ਰਵੀ ਦੀ ਟੱਕਰ ਟੱਕਰ ਆਹ ਉਹ ਸੋਹਣੇ ਰਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ 21 ਤੇ 22 ਪੁਆਇੰਟ ਹੈਪੀ ਵੱਡੀ ਮੁਹਾਰਤ ਆ ਵਾ ਸੋਹਣੇ ਨਾਲ ਲਾਡੀ ਸਿੱਧੂ ਸਾਡਾ ਵੀਰ ਤਕੜਾ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਆਹ ਕਾਡੀਆਂ ਉੱਤੇ ਖੜਕਾ ਦਰਕਾ ਹੋ ਗਿਆ ਆਹ ਕਾਡੀਆਂ ਉੱਤੇ ਖੜਕਾ ਦੜਕਾ ਹੋਗਾ ਆ ਕੌਡੀ ਉੱਤੇ ਖੜਕਾ ਦੜਕਾ ਹੋਗਾ ਖੀਰਾ ਵਾਲੀ ਦੇ ਪਿੰਡੇ ਵਿੱਚੋਂ ਅੱਗ ਨਿਕਲੇ ਜਦੋਂ ਹਸਤਾ ਬੁਲਤ ਠੀਤ ਲਹਿਰ ਵਗਦੀ ਪੋਤਾ ਤਰ ਸੇਵਦਾ ਹੈ ਯਾਪ ਨੂੰ ਚੇ ਵੇੜਦਾ ਲਖੇ ਲਰਤਮਾ ਬੈਲਾ ਗੱਭਰ ਤੇ ਕੌਡੀ ਵੀ ਦਿਆ ਲੱਗਦੀ ਗੱਭਰ ਤੇ ਕੌਡੀ ਵੀ ਦਿਆ ਲੱਗਦੀ ਇੱਕ ਗੱਲ ਹੈ ਬੁਲਦ ਕਬੱਡੀ ਪਾਉਣ ਦੇ ਲਈ ਚੱਲਿਆ ਸਾਰੀ ਦੁਨੀਆ ਕਹਿੰਦੀ ਹੈ ਵੀ ਸ਼ਿਲੂ ਬਹੁਤ ਤਕੜਾ ਹੈ ਪਰ ਬੁਲਟ ਕਿਹੜਾ ਘਟ ਹੈ ਬੁਲਟ ਵੀ ਉਦੋਂ ਤਕੜਾ ਹੈ ਬੁਲਟ ਵੀ ਉਦੋਂ ਤਕੜਾ ਹੈ ਬੁਲਟ ਤੇ ਮਾਣ ਹੈ ਪੂਰੇ ਪੰਜਾਬ ਨੂੰ ਲਓ ਖੇਡ ਮੈਦਾਨ ਦੇ ਵਿੱਚ ਬੁਲਦ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਟੱਕਰ ਸ਼ਿਲੂ ਦੀ ਤੇ ਬੁਲਟ ਦੀ ਖੇਡ ਮੈਦਾਨ ਦੇ ਅੰਦਰ ਟੱਕਰ